ਦਾ ਇੱਕ ਖਬਰ ਸਾਹਮਣੇ ਆਈ ਹੈ ਬੀਜਾ ਤੋਂ, ਜਿੱਥੇ ਕਿ ਪਟਿਆਲਾ ਦੇ ਲਸ਼ਕਾਣੀ, ਪਟਿਆਲਾ ਦਾ ਇਹ ਏਰੀਆ ਆ, ਉਥੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਸੇਵਾ ਲੈ ਕੇ ਜਾ ਰਹੇ ਮੁੰਡਿਆਂ ਦੇ ਵਿੱਚੋਂ ਇੱਕ ਮੁੰਡੇ ਦੀ ਮੌਤ ਹੋ ਗਈ ਹੈ। ਦਰਅਸਲ ਬੀਜਾ ਦੇ ਨੇੜੇ ਟਰੈਕਟਰ ਟਰਾਲੀ ਤੇ ਕੈਂਟਰ ਦੀ ਟੱਕਰ ਹੁੰਦੀ ਆ, ਜਿਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਆ ਤੇ ਚਾਰ ਫੱਟੜ ਹੋਏ ਆ। ਇਹ ਟਰਾਲੀ ਪਟਿਆਲਾ ਦੇ ਜ਼ਿਲ੍ਹਾ ਲਾਸ਼ਕਣੀ ਪਿੰਡਾਂ ਤੋਂ ਹੜ੍ਹ ਪੀੜਤਾਂ ਦੇ ਲਈ ਰਾਹਤ ਸਮੱਗਰੀ ਲੈ ਕੇ ਜਾ ਰਹੀ ਸੀਗੀ ਤੇ ਹਾਦਸਾ ਜਿਹੜਾ ਵਾਪਰਦਾ ਹੈ ਤੇ ਉਹਦੇ ਵਿੱਚ ਪੈਂਤੀ ਸਾਲਾ ਨੌਜਵਾਨ ਦੀ ਮੌਤ ਮਤਲਬ ਮੌਕੇ ਦੇ ਉੱਤੇ ਹੋ ਜਾਂਦੀ ਹੈ ਤੇ ਕਈ ਫੱਟੜ ਹੋਏ ਨੇ, ਜਿਨ੍ਹਾਂ ਨੂੰ ਜੇਰੇ ਇਲਾਜ ਭਰਤੀ ਕਰਾਇਆ ਗਿਆ। ਪਰ ਸਵਾਲ ਇਹ ਆ ਕਿ ਜਦੋਂ ਤੁਸੀਂ ਸੇਵਾ ਲਈ ਲੈ ਕੇ ਜਾ ਰਹੇ ਹੋ, ਕਿਉਂਕਿ ਮੈਂ ਦੇਖਿਆ ਰਾਜਸਥਾਨ ਇਦਾਂ ਦੇ ਏਰੀਆ ਤੋਂ, ਹਰਿਆਣਾ ਤੋਂ ਟਰਾਲੀਆਂ ਭਰ ਭਰ ਕੇ ਆ ਰਹੀਆਂ, ਸੇਫਟੀ ਬਹੁਤ ਜ਼ਰੂਰੀ ਹੈ ਤੁਹਾਡੀ, ਕਿਉਂਕਿ ਜੇ ਤੁਸੀਂ ਕਿਸੇ ਨੂੰ ਸੇਫ ਕਰਨ ਦੇ ਲਈ ਜਾ ਰਹੇ ਹੋ ਤਾਂ ਆਪਦੀ ਸੇਫਟੀ ਦਾ ਖਿਆਲ ਜ਼ਰੂਰ ਰੱਖਿਓ, ਕਿਉਂਕਿ ਇਹ ਬਹੁਤ ਜ਼ਰੂਰੀ ਹੋ ਜਾਂਦਾ ਆ। ਕਈ ਵਾਰ ਅਸੀਂ ਜਿਹੜੀਆਂ ਛੋਟੀਆਂ-ਛੋਟੀਆਂ ਗਲਤੀਆਂ ਜਿਹੜੀਆਂ ਨੇ ਉਹ ਭਾਰੀ ਪੈ ਜਾਂਦੀਆਂ ਨੇ, ਜਿਵੇਂ ਹੁਣ ਆਹ ਕੈਂਟਰ ਦੇ ਨਾਲ ਟੱਕਰ ਹੋਈ ਹੈ, ਕਿਉਂਕਿ ਰਾਹ ਵਗਦੇ ਨੇ ਔਰ ਟਰਾਲੀਆਂ ਤੇ ਟਰੈਕਟਰ ਜਿਹੜੇ ਕਈ ਵਾਰੀ ਭਾਰੇ ਨੇ, ਪਿੱਛੇ ਸਮਾਨ ਵੀ ਪਾਇਆ ਹੋਇਆ ਤੇ ਮੋੜਨੇ ਔਖੇ ਹੋ ਜਾਂਦੇ ਆ। ਫਿਲਹਾਲ ਜਿਹੜਾ ਆ ਬਹੁਤ ਦੁੱਖ ਵਾਲੀ ਗੱਲ ਹੈ, ਕਿਉਂਕਿ ਇਹ ਨੌਜਵਾਨ ਸਾਰੇ ਜਿਹੜੇ ਨੇ ਇਹ ਮਦਦ ਲਈ ਜਾ ਰਹੇ ਸੀਗੇ, ਹੜ੍ਹ ਪੀੜਤ ਲੋਕਾਂ ਦੇ ਲਈ ਰਾਹਤ ਸਮੱਗਰੀ ਲੈ ਕੇ ਜਾ ਰਹੇ ਸੀ। ਇਸ ਕਰਕੇ ਇਹਨਾਂ ਦੇ ਨਾਲ ਜਿਹੜੀ ਹਮਦਰਦੀ ਪੂਰੀ ਹੈ, ਕਿਉਂਕਿ ਕਿਵੇਂ ਜਿਹੜਾ ਆ ਕਿਸੇ ਦੀ ਜਾਨ ਬਚਾਉਣ ਦੇ ਲਈ ਨਿਕਲੇ, ਆਪਦੀ ਜਾਨ ਜਿਹੜੀ ਗਵਾ ਦਿੱਤੀ ਹੈ। ਪੈਂਤੀ ਸਾਲਾ ਨੌਜਵਾਨ ਹੈ ਜਿਸ ਦੀ ਮੌਤ ਹੋਈ ਹੈ ਔਰ ਖੰਨਾ ਦੇ ਬੀਜਾ ਦੇ ਕੋਲ ਇਹ ਪੂਰਾ ਹਾਦਸਾ ਵਾਪਰਿਆ ਆ। ਚਾਰ ਨੌਜਵਾਨ ਫੱਟੜ ਆ ਜਿਨ੍ਹਾਂ ਨੂੰ ਜੇਰੇ ਇਲਾਜ ਗਿਆ। ਫਿਲਹਾਲ ਲਾਸ਼ਕਣੀ ਪਿੰਡ ਤੋਂ ਆਏ ਨੇ। ਮ੍ਰਿਤਕ ਦੇ ਚਾਚਾ ਤੇ ਗੁਆਂਢੀ ਨੇ ਦੱਸਿਆ ਕਿ ਮ੍ਰਿਤਕ ਘਰ ਦੇ ਵਿੱਚ ਇਕੱਲਾ ਹੀ ਕਮਾਉਣ ਵਾਲਾ ਸੀ ਅਤੇ ਖੇਤੀ ਦੇ ਨਾਲ ਗੁਜ਼ਾਰਾ ਚਲਾਉਣ ਲਈ ਪ੍ਰਾਈਵੇਟ ਨੌਕਰੀ ਕਰਦਾ ਸੀਗਾ। ਮ੍ਰਿਤਕ ਦੀਆਂ ਦੋ ਧੀਆਂ ਵੀ ਨੇ ਔਰ ਇਹ ਹਰ ਸਮੱਗਰੀ ਲੈ ਕੇ ਜਿਹੜਾ ਆ ਅੰਮ੍ਰਿਤਸਰ ਜਾ ਰਹੇ ਸਨ। ਫਿਲਹਾਲ ਸਾਡੀ ਗੱਲਬਾਤ ਵੀ ਹੋਈ ਆ, ਉਹ ਵੀ ਸੁਣਾਉਂਦੇ ਆ ਤੁਹਾਨੂੰ।
ਮੇਰਾ ਨਾਮ ਜੀ ਗੁਰੀ ਗਲਾਰ ਆ, ਪੱਕਾ ਨਾਮ ਹਰਜਿੰਦਰ ਸਿੰਘ, ਮੈਂ ਪਿੰਡ ਬੀਜਾ। ਇਹ ਪਿੰਡ ਲਚਕਾਣੀ ਤੋਂ ਹੜ੍ਹ ਪੀੜਤਾਂ ਵਾਸਤੇ ਜੋ ਰਾਸ਼ਨ ਦੀ ਸੇਵਾ ਲੈ ਕੇ ਜਾ ਰਹੇ ਸੀ, ਇਹਨਾਂ ਦੇ ਪਿੱਛੋਂ ਟਰੱਕ ਟਰੱਕ ਆ ਰਿਹਾ ਸੀ ਐਸਰ ਮਾਰਕਾ ਬਹੁਤ ਤੇਜ਼। ਇਹ ਤਾਂ ਆਪਦੀ ਨਾਰਮਲ ਸਪੀਡ ਤੇ ਜਾ ਰਹੇ ਸੀ, ਪਿੱਛੋਂ ਲਿਆ ਕੇ ਉਹਨੇ ਇੰਨੇ ਜ਼ੋਰ ਨਾਲ ਮਤਲਬ ਟਰਾਲੀ ਤੇ ਹਿੱਟ ਕੀਤਾ, ਟਰਾਲੀ ਨੂੰ ਮਤਲਬ ਇੱਦਾਂ ਪੁੱਠੀ ਕਰਕੇ ਮਾਰਿਆ। ਜੋ ਉਹਦੇ ਵਿੱਚ ਮਤਲਬ ਬੰਦੇ ਬੈਠੇ ਸੀਗੇ ਉਹ ਭਗਾ ਭਗਾ ਮਾਰੇ। ਇੱਕ ਉਹ ਟਰੱਕ ਦੇ ਥੱਲੇ ਆ ਗਿਆ ਵੀਰ, ਜਿਹਦੀ ਥੋੜ੍ਹੇ ਕੁ ਟਾਈਮ ਬਾਅਦ ਹਸਪਤਾਲ ਜਾਂਦੇ ਹੋਏ ਡੈਥ ਹੋ ਗਈ। ਬਹੁਤ ਮਾੜਾ ਹੋਇਆ, ਉਹਨੂੰ ਬਚਾ ਨਹੀਂ ਸਕੇ ਤੇ ਉਹਨਾਂ ਦੇ ਬਹੁਤ ਜ਼ਿਆਦਾ ਸੱਟ ਲੱਗ ਗਈ ਸੀਗੀ ਤੇ ਦੋ ਤਿੰਨ ਇੰਜਰਡ ਨੇ ਬਹੁਤ ਜ਼ਿਆਦਾ। ਉਹਨਾਂ ਦੀ ਕਿਸੇ ਦਾ ਇੱਕ ਦਾ ਪੱਟ ਟੁੱਟ ਗਿਆ, ਇੱਕ ਦਾ ਮਤਲਬ ਬਾਂਹ ਟੁੱਟ ਗਈ।
ਹੋਇਆ ਕਿਹੜੀ ਜਗ੍ਹਾ?
ਇਹ ਹੋਇਆ ਜੀ ਬੀਜੇ ਤੇ ਕਿਸ਼ਨਗੜ੍ਹ ਦੇ ਨੇੜੇ, ਮੇਨ ਹਾਈਵੇ ਜੀਟੀ ਰੋਡ ਤੇ।
ਹਾਈਵੇ ਤੇ,
ਹਾਂਜੀ।
ਤੇ ਹੋਰ ਕਿੰਨੇ ਜਣੇ ਸੀ ਟਰੱਕ ਦੇ ਵਿੱਚ?
ਟਰਾਲੀ ਦੇ ਵਿੱਚ ਕੁੱਲ ਛੇ ਤੋਂ ਸੱਤ ਜਾਣੇ ਸੀ, ਬਾਕੀ ਜਿਹੜੇ ਦੋ ਤਿੰਨ ਪਿੱਛੇ ਮੂੰਹ ਅੱਗੇ ਬੈਠੇ ਸੀ ਉਹ ਵੀ ਭਗਾ ਕੇ ਬਾਹਰ ਮਾਰੇ, ਮਤਲਬ ਉਹ ਵੀ ਦਹਿਲ ਗਏ ਇੰਨੇ ਜ਼ੋਰ ਨਾਲ, ਮਤਲਬ ਪਿੱਛੋਂ ਹਿੱਟ ਕੀਤਾ ਬਹੁਤ, ਮਤਲਬ ਕਮ ਸੇ ਕਮ ਸੌ ਇੱਕ ਸੌ ਵੀਹ ਦੀ ਸਪੀਡ ਤੇ ਹਿੱਟ ਕੀਤਾ ਉਹਨੇ।
ਪਤਾ ਲੱਗਿਆ ਕਿ ਜਿਹੜਾ ਹੜ੍ਹ ਪੀੜਤਾਂ ਦੇ ਜਿਹਨਾਂ ਨਾਲ ਰਾਹਤ ਸਮੱਗਰੀ ਲੈ ਕੇ ਜਾ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਇਹ ਅੰਮ੍ਰਿਤਸਰ ਸਾਹਿਬ ਲੈ ਕੇ ਜਾ ਰਹੇ ਸੀ ਹੜ੍ਹ ਪੀੜਤਾਂ ਵਾਸਤੇ ਪਿੰਡ ਲਚਕਾਣੀ ਤੋਂ, ਤੇ ਹੁਣ ਨਹੀਂ ਪਤਾ ਸੀਗਾ ਵੀ ਰਾਹ 'ਚ ਆਹ ਕੁਛ ਹੋ ਜਾਣਾ ਵਾ, ਤੇ ਬਹੁਤ ਮਾੜਾ ਹੋਇਆ ਜੋ ਵੀ ਹੋਇਆ। ਇਹ ਸਵੇਰੇ ਛੇ ਵਜੇ ਚੱਲੇ ਨੇ, ਕਰੀਬ ਦਸ ਗਿਆਰਾਂ ਕੁ ਵਜੇ ਇੱਥੇ ਮਤਲਬ ਐਕਸੀਡੈਂਟ ਬਹੁਤ ਭਿਆਨਕ ਹੋਇਆ। ਮੇਨ ਹਾਈਵੇ ਟਰਾਲੀ ਨੂੰ ਪੁੱਠੀ ਕਰਤਾ ਸੀ, ਵਿੱਚ ਜੋ ਰਾਸ਼ਨ ਸੀ ਉਹ ਪੂਰਾ ਖਿੰਡ ਗਿਆ ਸੀ। ਰਾਸ਼ਨ ਦੀ ਛੱਡੋ, ਮਤਲਬ ਜਿਹੜੇ ਬੰਦੇ ਸੀਗੇ, ਇੱਕ ਤਾਂ ਕਿਸੇ ਦਾ ਮੋਢਾ ਟੁੱਟ ਗਿਆ, ਕਿਸੇ ਦੀ ਬਾਂਹ ਟੁੱਟ ਗਈ, ਪੱਟ ਗਈ। ਇੱਕ ਉਹਦੇ 'ਚ ਪੰਦਰਾਂ ਸਾਲ ਦਾ ਬੱਚਾ ਬੈਠਾ ਸੀਗਾ ਜਿਹੜਾ ਨਾਲ ਸੇਵਾ ਤੇ ਜਾ ਰਿਹਾ ਸੀਗਾ, ਘਰੋਂ ਕੀ ਸੋਚ ਕੇ ਆਇਆ ਹੋਣਾ, ਉਹਦੇ ਵੀ ਮਤਲਬ ਬਹੁਤ ਸੱਟਾਂ ਲੱਗੀਆਂ ਨੇ, ਪੱਟ ਟੁੱਟ ਗਿਆ ਉਹਦਾ।
ਤੇ ਇਹ ਮੌਕੇ ਤੇ ਹੋ ਗਈ?
ਇਹਨਾਂ ਨੂੰ ਨਹੀਂ, ਇਹਨਾਂ ਦੀ ਕੁਛ ਮਤਲਬ ਇਹਨਾਂ ਦੀ ਹਾਲਤ ਤਾਂ ਬਹੁਤ ਜ਼ਿਆਦਾ ਮੌਕੇ ਤੇ ਹੀ ਗੰਭੀਰ ਸੀ, ਕਿਉਂਕਿ ਇਹਨਾਂ ਦੇ ਪੱਟ ਦਾ ਜੋ ਮਾਸ ਸੀ ਉਹ ਸਾਰਾ ਮਤਲਬ ਲੱਥ ਗਿਆ ਸੀਗਾ, ਟੁੱਟ ਨਿਕਲ ਗਿਆ ਸੀਗਾ, ਇਕੱਲੀ ਪੱਟ ਦੀ ਹੱਡੀ ਦੀਂਦੀ ਸੀ।
ਕਿੱਥੇ ਲੈ ਕੇ ਗਏ?
ਇਹਨਾਂ ਨੂੰ ਅਹ, ਲੈ ਕੇ ਗਏ ਜੀ ਅਪੋਲੋ ਦੇ ਵਿੱਚ, ਤੇ ਰਾਹ 'ਚ ਬਸ ਅਪੋਲੋ ਹਜੇ ਪਹੁੰਚਣ ਤੋਂ ਪਹਿਲਾਂ ਹੀ ਤੇ ਡੈਥ ਹੋ ਗਈ। ਮੈਨੂੰ ਇੱਕ ਗੱਲ ਦਾ ਅਫਸੋਸ ਆ ਬਹੁਤ ਜ਼ਿਆਦਾ, ਇਹਨਾਂ ਨੇ ਜਦੋਂ ਇਹਨਾਂ ਨੂੰ ਮੈਂ ਟਰੱਕ ਥੱਲਿਓਂ ਕੱਢਿਆ, ਇਹਨਾਂ ਨੇ ਹੱਥ ਫੜ ਕੇ ਕਿਹਾ ਸੀ ਬਾਈ ਬਚਾ ਲਾ, ਪਰ ਮੈਂ ਬਚਾ ਨਹੀਂ ਸਕਿਆ ਬਾਈ। ਇਹ ਚੀਜ਼ ਦਾ ਅਫਸੋਸ ਰਹਿਣਾ ਮੈਨੂੰ ਸਾਰੀ ਜ਼ਿੰਦਗੀ, ਇੱਕ ਇਨਸਾਨ ਦੀ ਮੈਂ ਜਾਨ ਨਹੀਂ ਬਚਾ ਸਕਿਆ।
ਪੁਲਿਸ ਵਗੈਰਾ ਪੁਲਿਸ ਵਗੈਰਾ ਮੌਕੇ ਤੇ ਸਾਰਾ?
ਹਾਂਜੀ, ਪੁਲਿਸ ਵੀ ਆਈ, ਐਂਬੂਲੈਂਸ ਨਹੀਂ ਕੋਈ ਆਈ। ਅਸੀਂ ਐਂਬੂਲੈਂਸ ਨੂੰ ਫੋਨ ਕਰੀਏ, ਕੋਈ ਐਂਬੂਲੈਂਸ ਨਹੀਂ ਆਈ। ਲੋਕਾਂ ਦੀਆਂ ਮਿੰਨਤਾਂ ਕਰੀਆਂ ਵੀ ਗੱਡੀ ਰੋਕ ਲਓ ਜੀ, ਗੱਡੀ ਰੋਕ ਲਓ। ਫਿਰ ਕੋਈ ਮਤਲਬ ਵਿਚਾਰਾ ਇੱਕ ਇਨੋਵਾ ਵਾਲਾ ਵੀ ਸੀ, ਉਹਦੇ ਵਿੱਚ ਉਹਨਾਂ ਨੂੰ ਭੇਜਿਆ। ਫਿਰ ਇੱਕ ਛੋਟੀ ਗੱਡੀ ਹੱਥ ਜੋੜ ਕੇ ਮਿੰਨਤਾਂ ਕਰਕੇ ਰਕਾਈ, ਉਹਦੇ ਵਿੱਚ ਬਿਠਾ ਕੇ ਇਹਨਾਂ ਨੂੰ ਤੋਰਿਆ। ਤੇ ਹੁਣ ਨਹੀਂ ਪਤਾ ਸੀਗਾ ਵੀ ਰਾਹ 'ਚ ਜਾਂਦੇ ਇਹਨਾਂ ਦੀ ਡੈਥ ਹੋ ਗਈ ਮੌਕੇ ਤੇ, ਕਿਉਂਕਿ ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀ। ਇਹਨਾਂ ਦਾ ਢਿੱਡ ਤੋਂ ਥੱਲੇ ਥੱਲੇ ਸਭ ਕੁਝ ਫਟ ਗਿਆ ਟਰੱਕ ਦੇ ਥੱਲੇ ਆਉਣ ਨਾਲ।
ਕੀ ਸੱਚ ਕਰਦੇ ਹੋ, ਕੀ ਮੰਗ ਕਰਨਾ ਚਾਹੁੰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ ਚਾਹੁੰਦਾ, ਇਹਨਾਂ ਨੂੰ ਇਨਸਾਫ ਮਿਲੇ। ਜਿਹੜੇ ਇਹ ਭੈਣ ਚੋ ਖਾ ਪੀ ਕੇ ਚਲਾਉਂਦੇ ਨੇ ਨਾ ਟਰੱਕ, ਇੰਨਾ ਨੁਕਸਾਨ ਕਰਤਾ। ਇਹ ਤਾਂ ਇਹ ਕਿਹੜਾ ਕੋਈ ਉਹ ਜਾ ਰਹੇ ਸੀਗੇ, ਇਹ ਤਾਂ ਇੱਕ ਮਦਦ ਕਰਨ ਜਾ ਰਹੇ ਸੀਗੇ ਹੜ੍ਹ ਪੀੜਤਾਂ ਦੀ, ਪਰ ਇਹਨਾਂ ਨੂੰ ਨਹੀਂ ਸੀ ਪਤਾ ਵੀ ਇਹਨਾਂ ਦੇ ਨਾਲ ਇਹ ਕੁਛ ਕਰਨਾ। ਜਿਹੜਾ ਇੰਨਾ ਤੇਜ਼ ਆ ਰਿਹਾ ਸੀ ਆਇਸ਼ਰ ਮਾਰਕਾ, ਉਹਦੇ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਆ।
ਅੱਛਾ, ਗੱਡੀ ਵਾਲਾ ਮੌਕੇ ਤੇ
ਗੱਡੀ ਵਾਲਾ ਹਾਂ ਮੌਕੇ ਤੇ ਭੱਜ ਗਿਆ ਸੀਗਾ ਜੀ।
ਹੈ ਕੋਈ ਨੰਬਰ ਨਹੀਂ ਹੈ?
ਉਹਦਾ ਨੰਬਰ ਮਤਲਬ ਪੁਲਿਸ ਕੋਲੇ ਲਿਖਿਆ ਹੋਇਆ ਵਾ। ਉਹਦਾ ਜਿਹੜਾ ਗੱਡੀ ਦਾ ਮੂਹਰਲਾ ਹਿੱਸਾ ਸੀਗਾ ਉਹ ਟੁੱਟ ਕੇ ਗੱਡੀ ਦੇ ਇੰਜਣ ਅੱਗੇ ਲੰਘ ਗਿਆ ਸੀ, ਗੱਡੀ ਦਾ ਹਿੱਸਾ ਟੁੱਟ ਕੇ ਪਿੱਛੇ ਡਿੱਗ ਗਿਆ ਸੀ। ਆਇਸ਼ਰ ਮਾਰਕਾ ਜਿਹੜੀ ਐਂ ਟੇਢੀ ਜਿਹੀ ਹੋ ਜਾਂਦੀ ਹੈ ਗੱਡੀ। ਵੀ ਇਹਨਾਂ ਨੂੰ ਇਨਸਾਫ ਮਿਲੇ, ਬਸ ਇਨਸਾਫ ਮਿਲੇ ਇਹਨਾਂ ਨੂੰ। ਜੋ ਵੀ ਇਹ ਹੋਇਆ ਬਹੁਤ ਗਲਤ ਹੋਇਆ ਇਹਨਾਂ ਨਾਲ।
ਛੋਟੇ ਛੋਟੇ
ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਛੋਟੇ ਛੋਟੇ ਬੱਚੇ ਨੇ ਇਹਨਾਂ ਦੇ, ਕੀ ਦੇਖਿਆ ਉਹਨਾਂ ਨੇ, ਕੀ ਸੋਚ ਕੇ ਉਹਨਾਂ ਦਾ ਪਰਿਵਾਰ ਸੋਚਦਾ ਹੋਊਗਾ, ਕੀ ਮਤਲਬ ਕੀ ਭਾਣਾ ਵਰਤ ਗਿਆ, ਪਿੱਛੇ ਪਰਿਵਾਰ ਕੀ ਉਹਨਾਂ ਦਾ ਬਣੂਗਾ, ਬੱਚੇ ਨੇ ਛੋਟੇ ਛੋਟੇ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਜੋ ਇਹਨਾਂ ਦੀ ਸਹਾਇਤਾ ਹੋ ਸਕਦੀ ਆ ਵੱਧ ਤੋਂ ਵੱਧ ਕਰੇ। ਜਿਨ੍ਹਾਂ ਨੇ ਨੁਕਸਾਨ ਕੀਤਾ ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਸਰ, ਕੌਣ ਸੀ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਕਿੱਥੇ ਦੇ ਰਹਿਣ ਵਾਲੇ ਸੀ ਤੇ?
ਇਹ ਇਹ ਮੇਰਾ ਭਤੀਜਾ ਜੀ, ਪਿੰਡ ਲਚਕਾਣੀ ਤੋਂ, ਜ਼ਿਲ੍ਹਾ ਪਟਿਆਲਾ ਜੀ। ਇਹ ਕਈ ਦਿਨਾਂ ਤੋਂ ਪਿੰਡ ਤੋਂ ਸਿੱਧਾ ਇਕੱਠਾ ਕਰਕੇ, ਰਸਤ ਇਕੱਠੀ ਕਰਕੇ, ਜਿਹੜੇ ਹੜ੍ਹਾਂ 'ਚ ਫਸੇ ਹੋਏ ਨੇ, ਹੜ੍ਹ ਪੀੜਤਾਂ 'ਚ ਫਸੇ ਹੋਏ ਨੇ, ਉਹਨਾਂ ਵਾਸਤੇ ਰਸਤ ਲੈ ਕੇ ਜਾ ਰਹੇ ਸੀ ਅੱਜ ਸਵੇਰੇ। ਰਾਤ ਮੈਨੂੰ ਵੀ ਕਿਹਾ, ਕਹਿੰਦਾ ਚਾਚਾ ਜੀ ਤੁਸੀਂ ਵੀ ਚੱਲੋ, ਤੇ ਮੈਂ ਕਿਹਾ ਵੀ ਮੈਂ ਨਹੀਂ ਜਾ ਸਕਦਾ, ਮੈਨੂੰ ਤਾਂ ਦਿੱਕਤ ਭਾਈ। ਚਲੋ ਇਹ ਫਿਰ ਸਵੇਰੇ ਛੇ ਕੁ ਵਜੇ ਘਰੋਂ ਚੱਲ ਪਏ ਨੇ, ਤਿਆਰ ਬਿਆਰ ਹੋ ਕੇ ਬੜਾ ਆਰਾਮ ਨਾਲ ਐਨ ਲੈ ਕੇ ਸਮਾਨ। ਉਸ ਤੋਂ ਅੱਗੇ ਜਾ ਕੇ ਮੰਜੀ ਸਾਹਿਬ ਗੁਰਦੁਆਰੇ ਕੋਲ ਸਵੇਰੇ ਦਸ ਕੁ ਵਜੇ ਦੇ ਕਰੀਬ, ਛੇ ਕੁ ਵਜੇ ਪਿੰਡੋਂ ਚੱਲੇ ਨੇ, ਦਸ ਕੁ ਵਜੇ ਦੇ ਕਰੀਬ ਇਹਨਾਂ ਦਾ ਮੰਜੀ ਸਾਹਿਬ ਕੋਲ ਆ ਕੇ ਕਿਸੇ ਟਰੱਕ ਵਾਲੇ ਨੇ ਪਿੱਛੋਂ ਚ ਟਰਾਲੀ 'ਚ ਟਰੱਕ ਮਾਰ ਕੇ ਟਰਾਲੀ ਪਲਟਾਤੀ। ਟਰਾਲੀ ਪਲਟਣ ਦੇ ਨਾਲ ਸਾਡੇ ਚਾਰ ਬੰਦੇ ਟਰਾਲੀ ਸੀਗੇ, ਚਾਰ ਟਰੈਕਟਰ ਤੇ ਸੀਗੇ। ਜਿਹੜੇ ਚਾਰ ਟਰੈਕਟਰ ਤੇ ਸੀਗੇ ਉਹ ਤਾਂ ਠੀਕ ਨੇ, ਸਹੀ ਸਲਾਮਤ ਨੇ। ਜਿਹੜੇ ਪਿੱਛੇ ਟਰਾਲੀ 'ਚ ਸੀਗੇ ਚਾਰ, ਉਹਨਾਂ 'ਚੋਂ ਇਹ ਡਾਲੇ ਵਾਲੇ ਪਾਸੇ ਬੈਠਾ ਸੀ। ਜਦੋਂ ਟਰੱਕ ਲੱਗਿਆ, ਇਹ ਟਰੱਕ ਦੇ ਥੱਲੇ ਆ ਗਿਆ। ਟਰੱਕ ਨੇ ਘਸੀਟ ਕੇ ਇਹਨੂੰ ਜਾਣੀ ਇੰਨੀ ਦਰਦਨਾਕ ਮੌਤ ਆਈ ਆ ਵੀ ਦੱਸ ਨਹੀਂ ਸਕਦੇ ਵੀ ਇੰਨਾ ਬੁਰਾ ਹਾਲ ਇਹਦਾ ਜਿਹੜਾ ਬਾਡੀ ਦਾ ਕੀਤਾ ਉਹ ਜ਼ਾਲਮ ਨੇ। ਤੇ ਜਿਹੜੇ ਬਾਕੀ ਤਿੰਨ ਸੀਗੇ, ਉਹਨਾਂ 'ਚੋਂ ਇੱਕ ਬੱਚਾ ਸੀਗਾ ਕਰਨ, ਉਹਦੀ ਬਾਂਹ ਟੁੱਟ ਗਈ ਤੇ ਪੱਟ ਫ੍ਰੈਕਚਰ ਹੋ ਗਿਆ। ਚਲੋ ਮਹਾਰਾਜ ਅੱਗੇ ਅਰਦਾਸ ਆ, ਉਹ ਵੀ ਚੱਲਦਾ ਹੋ ਜਾਵੇ, ਠੀਕ ਹੋ ਜਾਵੇ ਛੇਤੀ। ਤੇ ਇੱਕ ਵੀਰ ਦੇ ਸਿਰ 'ਚ ਸੱਟ ਲੱਗੀ, ਉਹ ਵੀ ਸੀਰੀਅਸ ਹੈ। ਤੇ ਇੱਕ ਜਿਹੜਾ ਹੈਗਾ ਉਸੇ ਟਰਾਲੀ ਸੀਗਾ, ਉਹ ਬਿਲਕੁਲ ਸੌ ਪਰਸੈਂਟ ਠੀਕ ਹੈ।
ਸਰ, ਤੇ ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਜੇ ਗੱਲ ਕਰੀਏ ਜੀ, ਤੀਹ ਪੈਂਤੀ ਕੁ ਸਾਲ ਦੀ ਉਮਰ ਸੀਗੀ ਇਹਨਾਂ ਦੀ।
ਕੀ ਕਰਦੇ ਸੀ?
ਇਹ ਕੰਮ ਜੀ ਬਸ ਆਪਣਾ ਛੋਟੀਆਂ ਛੋਟੀਆਂ ਇਹਦੀਆਂ ਧੀਆਂ ਨੇ, ਦੋ ਧੀਆਂ ਨੇ ਛੋਟੀਆਂ ਛੋਟੀਆਂ ਜਿਹੀਆਂ, ਇੱਕ ਬੱਚਾ। ਇਹ ਖੇਤੀਬਾੜੀ ਕਰਦਾ ਸੀਗਾ, ਥੋੜ੍ਹੀ ਜਿਹੀ ਖੇਤੀ ਹੈ ਇਹਦੇ ਕੋਲੇ, ਤੇ ਬਾਕੀ ਬੈਂਕ 'ਚ ਲੱਗਿਆ ਹੋਇਆ ਸੀਗਾ। ਬੈਂਕ 'ਚ ਕਿਸ਼ਤਾਂ ਕੁਸ਼ਤਾਂ ਇਕੱਠੀਆਂ ਕਰਕੇ ਆਪਣੇ ਟੱਬਰ ਦਾ ਗੁਜ਼ਾਰਾ ਕਰ ਰਿਹਾ ਸੀਗਾ, ਇਹ ਪੇਟ ਪਾਲ ਰਿਹਾ ਸੀਗਾ, ਬੜਾ ਵਧੀਆ ਪਰਿਵਾਰ ਦਾ ਚਲਾ ਰਿਹਾ ਸੀ ਜੀ ਇਹ। ਪਰ ਹੁਣ ਇਹਨੇ ਚੱਕ ਕੇ ਇਹ ਵੀ ਬੜਾ ਮਾੜਾ ਹੋਇਆ ਜੀ, ਬਹੁਤ ਨਾ ਪੈ- ਪੂਰਾ ਹੋਣ ਵਾਲਾ ਘਾਟਾ ਜਿਹੜਾ ਅੱਜ ਸਾਨੂੰ ਪਿਆ ਜੀ।
ਤੇ ਫੈਮਿਲੀ ਚ ਕਮਾਉਣ ਵਾਲੇ ਇਕੱਲੇ ਇਹੀ ਸੀ?
ਕਮਾਉਣ ਵਾਲੇ ਇਹੀ ਨੇ ਜੀ ਫੈਮਿਲੀ 'ਚੋਂ ਬਸ।
ਤੇ ਹੁਣ ਕੀ ਮੰਗ ਕਰਦੇ ਹੋ?
ਦੇਖੋ ਜੀ, ਅਸੀਂ ਤੁਹਾਡੇ ਮੀਡੀਅਮ ਦੇ ਮਾਧਿਅਮ ਰਾਹੀਂ ਅਸੀਂ ਡਿਮਾਂਡ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਆਪਣੀ ਸਾਈਡ ਤੇ ਜਾ ਰਹੇ ਤੇ ਬਿਲਕੁਲ ਹੋਸ਼ ਹਵਾਸ 'ਚ ਜਾ ਰਹੇ ਤੇ ਸਿੱਧਾ ਇਕੱਠਾ ਕਰਕੇ ਸੇਵਾ ਵਾਸਤੇ ਜਾ ਰਹੇ ਤੇ ਜਿਹੜੇ ਜ਼ਾਲਮ ਨੇ ਇਹਨਾਂ ਨੂੰ, ਇਹਨੂੰ ਬੰਦੇ ਨੂੰ ਮੌਤ ਦੀ ਘਾਟ ਉਤਾਰਿਆ, ਅਸੀਂ ਚਾਹੁੰਦੇ ਹਾਂ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਸਾਡਾ ਸਾਥ ਦੇਵੇ, ਵੀ ਉਹਨੂੰ ਹ- ਹੱ- ਕੈੜੀ ਤੋਂ ਕੈੜੀ ਸਜ਼ਾ ਦੇਵੇ, ਸਾਨੂੰ ਇਨਸਾਫ ਦਿਵਾਇਆ ਜਾਵੇ, ਬਸ ਸਾਡੀ ਇਹ ਮੰਗ ਹੈ ਜੀ।
ਤੇ ਹੁਣ ਜਿਹੜੀ ਬੋਡੀ ਇੱਥੇ ਲੈ ਕੇ ਆਏ ਹੋ, ਪੋਸਟਮਾਰਟਮ ਲਈ?
ਹਾਂਜੀ, ਹੁਣ ਬਾਡੀ ਪਹਿਲਾਂ ਇਹ ਉੱਥੇ ਸੀਗੀ ਜੀ ਲੁਧਿਆਣੇ, ਉਹਨਾਂ ਨੇ ਫਿਰ ਇੱਥੋਂ ਕਹਿੰਦੇ ਵੀ ਇੱਥੇ ਪੋਸਟਮਾਰਟਮ ਹੋਣਾ ਖੰਨੇ। ਹੁਣ ਸਿਵਲ ਹਸਪੀਟਲ 'ਚ ਆਏ ਹਾਂ ਅਸੀਂ, ਇੱਥੇ ਇਹਦਾ ਪੋਸਟਮਾਰਟਮ ਹੋ ਰਿਹਾ ਜੀ। ਉਸ ਤੋਂ ਬਾਅਦ ਹੁਣ ਲੈ ਕੇ ਜਾਂਦੇ ਹਾਂ। ਰਿਸ਼ਤੇਦਾਰ ਘਰੇ ਆਏ ਬੈਠੇ ਨੇ, ਤੜਕੇ ਦੇ ਬੱਚੇ ਰੋ ਰਹੇ ਨੇ, ਹਾਅ ਕਲਾਪ ਹੋ ਰਿਹਾ, ਦੇਖਿਆ ਨਹੀਂ ਜਾ ਰਿਹਾ।
ਬਸ ਹੁਣ ਸੰਸਕਾਰ ਕਰਾਂਗੇ ਜਾ ਕੇ।
ਚਲੋ ਕੋਈ ਨਹੀਂ, ਕੋਈ ਨਾ। ਕੀ ਨਾਮ ਹੈ?
ਮੇਰਾ ਨਾਮ ਹੈਗਾ ਜੀ ਪਾਲ ਖਰੋੜ, ਪਿੰਡ ਲਚਕਾਣੀ ਹੈ ਜੀ।
ਜਿਹੜਾ ਗੱਡੀ ਕਿਹੜੀ ਗੱਡੀ ਹੈ?
ਅਸੀਂ ਨਾ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਸੇਵਾ ਕਰਦੇ ਹਾਂ। ਮੈਂਟਲੀ ਜਿਹੜੇ ਪਰੇਸ਼ਾਨ ਵੀਰ ਕਾਫੀ ਵੱਡੇ ਪੱਧਰ ਤੇ ਰਹਿੰਦੇ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਜੀ।
ਜਿਹੜਾ ਇੱਕ ਆਪਣੇ ਐਕਸੀਡੈਂਟ ਹੋਇਆ, ਭਾਣਾ ਵਾਪਰਿਆ, ਰਾਤ ਸਮੱਗਰੀ ਲੈ ਕੇ ਜਾ ਰਹੇ ਸੀ, ਕੰਪਨੀ ਦਾ ਕੰਮ ਕਰ ਰਹੇ ਸੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਐਕਸੀਡੈਂਟ ਨੂੰ?
ਜੀ। ਦੇਖੋ, ਸਾਡੇ ਪਿੰਡ ਦਾ ਇਹ ਨੌਜਵਾਨ ਆ ਜੀ, ਬੜਾ ਬੜਾ ਸਧਾਰਨ ਜਿਹਾ, ਬੜਾ ਚੰਗਾ ਜਿਹਾ ਪਰਿਵਾਰ ਆ ਜੀ, ਨਾ ਕਿਸੇ ਨਾਲ ਬੈਰ, ਨਾ ਕਿਸੇ ਨਾਲ ਵਿਰੋਧ। ਅਸਲ ਸਾਡੇ ਪਿੰਡ ਦੇ ਨੌਜਵਾਨਾਂ ਦੀ ਭਾਵਨਾ ਕੀ ਸੀ? ਲੋੜਵੰਦਾਂ ਲਈ ਸਮੱਗਰੀ ਲੈ ਕੇ ਚੱਲੇ ਸੀ ਵੀ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਨੂੰ ਚੀਜ਼ਾਂ ਪਹੁੰਚਾਉਣ ਚੱਲੇ ਸੀਗੇ ਜੀ। ਪਰ ਜਾਂਦੇ ਜਾਂਦੇ ਜਿਹੜੀ ਘਟਨਾ ਜਿਹੜੀ ਵਾਪਰਦੀ ਆ ਨੇ ਸਾਡੇ ਨਗਰ ਨੂੰ, ਸਾਡੇ ਇਲਾਕੇ ਨੂੰ ਹਿਲਾ ਕੇ ਰੱਖਤਾ, ਕਿਉਂਕਿ ਇੱਕ ਇਨਸਾਨ ਰੂਹ ਦਾ ਸੱਚਾ ਇੱਕ ਦੂਜਿਆਂ ਲਈ ਮਦਦ ਕਰਨ ਲਈ ਚੱਲਿਆ, ਉਹਦੇ ਨਾਲ ਐਡੀ ਘਟਨਾ ਵਾਪਰ ਜਾਵੇ ਤੇ ਫਿਰ ਜਿਹੜਾ ਇਨਸਾਨ ਦੀ ਜਿਹੜੀ ਮੌਤ ਹੁੰਦੀ ਆ ਸਾਡੇ ਭਰਾ ਦੀ, ਅਸਲ ਉਹਦੀਆਂ ਦੋ ਤਾਂ ਛੋਟੀਆਂ ਬੇਟੀਆਂ ਨੇ ਜੀ, ਬਿਲਕੁਲ ਛੋਟੀਆਂ ਨੇ, ਪੰਜ ਪੰਜ ਛੇ ਛੇ ਸਾਲ ਦੀਆਂ, ਇੱਕ ਉਹਦਾ ਬੇਟਾ ਜੀ। ਅਸਲ ਹੁਣ ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖੋ, ਹੁਣ ਅਸੀਂ ਪੰਦਰਾਂ ਦਿਨ ਹੜ੍ਹਾਂ ਚੋਂ ਘਰੇ ਨਹੀਂ ਆਏ ਤੇ ਸੇਵਾ ਕਰਦੇ, ਸਾਡੇ ਬੱਚੇ ਕਿਵੇਂ ਤਰਸਦੇ ਸੀ। ਹੁਣ ਤੁਸੀਂ ਇਹਨਾਂ ਦੇ ਬੱਚਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਫਾਦਰ ਨੇ ਘਰੇ ਹੀ ਨਹੀਂ ਆਉਣਾ। ਪਰ ਬੜੇ ਦੁੱਖ ਦੀ ਗੱਲ ਆ ਵੀਰੇ, ਇਹ ਜਾਂਚ ਹੋਣੀ ਚਾਹੀਦੀ ਆ ਵੀ ਕਿਉਂ ਟਰੱਕ ਹੀ ਕਿਉਂ ਸਾਡੀਆਂ ਟਰੇਲੀਆਂ 'ਚ ਵੱਜਦੇ ਨੇ। ਪਹਿਲਾਂ ਵੀ ਜੀ ਜਿਹੜੀ ਇੱਕ ਜਲੰਧਰ ਦੇ ਕੋਲੇ ਘਟਨਾ ਵਾਪਰੀ ਸੀ, ਉੱਥੇ ਵੀ ਟਰੈਲੀ ਦੇ ਵਿੱਚ ਖੜੀ ਟਰੈਲੀ ਦੇ ਵਿੱਚ ਟਰੱਕ ਵੱਜਦਾ। ਇੱਥੇ ਆ ਕੇ ਵੀ ਜਿਹੜਾ ਟਰੱਕ ਇਹ ਵੱਜਦਾ ਜੀ, ਨਾਰਮਲ ਜਿਹੜੇ ਇਨਸਾਨ ਜਾ ਰਹੇ ਨੇ ਸਮੱਗਰੀ ਲੈ ਕੇ, ਪਿੱਛੋਂ ਆ ਕੇ ਟਰੱਕ ਟਰਾਲੀ 'ਚ ਵੱਜਦਾ, ਉਹਨੇ ਟਰਾਲੀ ਚੱਕ ਕੇ ਪੁੱਠੀ ਕਰਤੀ ਤੇ ਸਾਡਾ ਜਿਹੜਾ ਪਿੰਡ ਦਾ ਚੰਗਾ ਇੱਕ ਜਿਹੜਾ ਨੌਜਵਾਨ ਜਿਹੜਾ ਸਾਡੇ ਹੱਥੋਂ ਚੱਲ ਗਿਆ ਜੀ।
ਕਿਸ ਤਰ੍ਹਾਂ ਲੱਗਦਾ ਹੈ ਕਿ ਜਿਹੜੇ ਅੱਜ ਰੋਡ ਤੇ ਐਕਸੀਡੈਂਟ ਹੁੰਦੀ ਹੈ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਇਸ ਦਾ ਧਿਆਨ ਦੇਣਾ ਚਾਹੀਦਾ, ਜਿਹੜੇ ਅੱਜ ਇਸ ਵਾਸਤੇ ਜਿਹੜਾ ਇੱਕ ਇੱਕ ਤਾਂ ਹਰ ਪੀੜਤਾਂ ਵਾਸਤੇ ਜੇ ਰਾਸ਼ਨ ਸਮੱਗਰੀ ਲੈ ਕੇ ਜਾ ਰਹੇ ਹੈ, ਉਸ ਨੂੰ ਲੈ ਕੇ ਪ੍ਰਸ਼ਾਸਨ ਨੂੰ ਵੀ ਨਾ ਚਲੋ।
ਦੇਖੋ, ਬਿਲਕੁਲ ਤੁਹਾਡੀ ਸਹੀ ਗੱਲ ਆ ਜੀ, ਪਰ ਨਾ ਜਿਹੜੇ ਪੁਰਾਣੇ ਟਰੱਕ ਨੇ ਇਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਜਿਵੇਂ ਦਿੱਲੀ 'ਚ ਦਸ ਸਾਲ ਬਾਅਦ ਸਾਧਨ ਨਹੀਂ ਨਾ ਚੱਲਦਾ, ਸਾਡੇ ਇੱਥੇ ਤੀਹ ਤੀਹ ਸਾਲ ਪੁਰਾਣੇ ਸਾਧਨ ਚੱਲੇ ਫਿਰਦੇ ਨੇ। ਜੇ ਆਪਾਂ ਗੱਲ ਕਰੀਏ ਟਰੱਕਾਂ ਦੀ, ਹੁਣ ਟਰੱਕ ਹੋ ਸਕਦਾ ਤੇ ਬ੍ਰੇਕ ਫੇਲ ਹੋਈ ਆ, ਹੋ ਸਕਦਾ ਉਹ ਸੁੱਤਾ ਪਿਆ ਹੁੰਦਾ ਸੀ ਜਾਂ ਸ਼ਰਾਬੀ। ਵੀਰੇ, ਬਿਲਕੁਲ ਜਾਂਚ ਹੋਣੀ ਚਾਹੀਦੀ ਆ। ਸਾਡੇ ਲਈ ਤਾਂ ਮਤਲਬ ਐਡੀ ਦੁੱਖ ਦੀ ਘ- ਘਟਨਾ ਜਿਹੜੀ ਅਸੀਂ ਤਾਂ ਤੁਹਾਨੂੰ ਸ਼ਬਦਾਂ 'ਚ ਸਾਂਝੀ ਨਹੀਂ ਕਰ ਸਕਦੇ। ਸਾਡੇ ਪਿੰਡ ਦਾ ਨੌਜਵਾਨ ਜਦੋਂ ਗਿਆ ਜੀ, ਕਿਉਂਕਿ ਅਸੀਂ ਆਪ ਖੁਦ, ਸਾਡਾ ਨਗਰ ਸੇਵਾ ਭਾਵਨਾ ਵਾਲਾ, ਦੂਜੇ ਪ੍ਰਤੀ ਖੜਨ ਵਾਲਾ ਨਗਰ ਆ ਸਾਡਾ ਵੀਰੇ। ਪਰ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਦੇ ਅੱਗੇ, ਜਿਹੜੀ ਪੂਰੀ ਜਾਂਚ ਕਰਕੇ ਜਿਹੜਾ ਇਦਾਂ ਦੇ ਪਰਿਵਾਰਾਂ ਦੇ ਨਾਲ ਖੜਿਆ ਜਾਵੇ, ਕਿਉਂਕਿ ਜਿੱਥੇ ਘਟਨਾ ਇਦਾਂ ਦੀ ਵਾਪਰਦੀ ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਇਦਾਂ ਦੇ ਪਰਿਵਾਰਾਂ ਦੇ, ਇਦਾਂ ਦੇ ਬੱਚਿਆਂ ਨਾਲ ਖੜਨ ਦਾ ਜਿਨ੍ਹਾਂ ਦਾ ਬਾਪ ਚੱਲ ਗਿਆ। ਦੂਜੀ, ਜਿਸ ਇਨਸਾਨ ਨੇ ਘਟਨਾ ਕੀਤੀ ਆ ਵੀਰੇ, ਉਹ ਸਜ਼ਾ ਦਾ ਜ਼ਰੂਰ ਹੱਕਦਾਰ ਆ, ਕਿਉਂਕਿ ਉਹਨੇ ਜਾਣਬੁੱਝ ਕੇ ਕੀਤੀ ਆ, ਆਪਣੇ ਆਪ ਹੋ ਗਈ ਹੈ ਹੁਣ ਸਾਨੂੰ ਨਹੀਂ ਪਤਾ। ਜੇ ਉਹਨੇ ਜਾਣਬੁੱਝ ਕੇ ਕੀਤੀ ਆ ਜਾਂ ਕੋਈ ਇਹਦੇ ਪਿੱਛੇ ਸਾਜ਼ਿਸ਼ ਮੰਨ ਲੈਂਦੇ ਆ, ਫਿਰ ਤਾਂ ਸਜ਼ਾ ਦਾ ਹੱਕਦਾਰ ਸੌ ਪਰਸੈਂਟ ਹੈਗਾ ਉਹ।
ਕਮਾਉਣ ਵਾਲਾ ਇਕੱਲਾ ਇੱਕ ਹੀ ਸੀ ਘਰ ਦੇ ਵਿੱਚ, ਟੱਬਰ ਨੂੰ ਪਾਲ ਰਿਹਾ।
ਜੀ ਵੀਰੇ, ਬਿਲਕੁਲ ਮੀਡੀਅਮ ਜਿਹਾ ਪਰਿਵਾਰ ਆ, ਦੋ ਕੁ ਕਿੱਲੇ ਜ਼ਮੀਨ ਆ ਵੀਰੇ, ਕੋਈ ਬਹੁਤੇ ਰਹੀਸ ਪਰਿਵਾਰ ਨਹੀਂ ਕਹਿ ਸਕਦੇ ਆਪਾਂ, ਮਤਲਬ ਮੀਡੀਅਮ ਜਿਹਾ ਕਮਾਉਣ ਵਾਲਾ ਇਕੱਲਾ ਸੀ। ਇਹ ਆਪਣੀ ਪ੍ਰਾਈਵੇਟ ਨੌਕਰੀ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ ਸੀ। ਪਰ ਅੱਜ ਇਹਨਾਂ ਦੇ ਬੱਚਿਆਂ ਦੇ ਕੀ ਹਾਲਾਤ ਹੋਣੇ ਨੇ ਆਪ ਜੀ ਨੂੰ ਅੰਦਾਜ਼ਾ ਵੀ ਨਹੀਂ ਹੈਗਾ, ਕਿਉਂਕਿ ਜਦੋਂ ਬਾਪ ਸਿਰ ਤੇ ਨਹੀਂ ਹੈਗਾ, ਧੀਆਂ ਦੇ ਕੀ ਹਾਲਾਤ ਹੋਣੇ ਨੇ ਜੀ।